ਹਾਂਜੀ, welcome back to my YouTube channel. ਅੱਜ ਮੈਂ ਤੁਹਾਨੂੰ ਬਣਾਉਣੀ ਸਿਖਾਵਾਂਗੀ ਮਟਰ ਪਨੀਰ ਦੀ ਸਬਜ਼ੀ, ਉਹ ਵੀ ਰੈਸਟੋਰੇਂਟ ਸਟਾਈਲ ਦੇ ਵਿੱਚ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਦੇ ਉੱਪਰ ਪਤੀਲੀ ਲਵਾਂਗੇ। ਪਤੀਲੀ ਦੇ ਵਿੱਚ ਆਪਾਂ ਤੇਲ ਗਰਮ ਹੋਣ ਰੱਖਾਂਗੇ। ਹਾਂਜੀ, ਮਸਾਲੇ ਲਈ ਆਪਾਂ ਪਿਆਜ਼, ਟਮਾਟਰ ਤੇ ਹਰੀ ਮਿਰਚਾਂ ਨੂੰ ਕੱਦੂਕਸ਼ ਕਰ ਲਿਆ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਜੀਰਾ ਪਾਵਾਂਗੇ। ਅਦਰਕ ਲਸਣ ਦਾ ਪੇਸਟ ਲਓ ਜੀ। ਹਾਂਜੀ, ਹੁਣ ਆਪਾਂ ਸਾਰੇ ਮਸਾਲਿਆਂ ਨੂੰ ਵਿੱਚ ਐਡ ਕਰਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਭੁੱਜਣ ਦਿਓ ਜੀ। ਇੱਕ ਸਾਈਡ 'ਤੇ ਲਾਵਾਂਗੇ ਆਪਾਂ ਨਮਕ, ਹਲਦੀ, ਮਸਾਲਾ ਅਤੇ ਮਿਰਚ। ਹਾਂਜੀ, ਧਨੀਆ ਪਾਊਡਰ ਵੀ ਲਵਾਂਗੇ ਆਪਾਂ ਨਾਲ ਇਹਦੇ। ਤੁਸੀਂ ਚਾਹੋ ਤਾਂ ਹੋਰ ਮਸਾਲੇ ਵੀ ਐਡ ਕਰ ਸਕਦੇ ਹੋ। ਹਾਂਜੀ, ਹੁਣ ਆਪਣੇ ਪਿਆਜ਼ ਅਤੇ ਟਮਾਟਰ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ। ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਲਏ। ਹਾਂਜੀ, ਮਸਾਲਾ ਜੇ ਚੰਗੀ ਤਰ੍ਹਾਂ ਭੁੱਜੇ ਤਾਂ ਆਪਾਂ ਹੁਣ ਇਹਦੇ ਵਿੱਚ ਮਟਰ ਐਡ ਕਰਾਂਗੇ। ਮਟਰ ਪਾ ਕੇ ਇਹਨੂੰ 2 ਤੋਂ 3 ਮਿੰਟ ਤੱਕ ਹਿਲਾਓ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਗ੍ਰੇਵੀ ਬਣਾਉਣ ਵਾਸਤੇ। ਹਾਂਜੀ, ਹੁਣ ਮਟਰਾਂ ਨੂੰ ਪੱਕਣ ਦਿਓ 5 ਤੋਂ 7 ਮਿੰਟ ਤੱਕ। ਫਿਰ ਆਪਾਂ ਹੁਣ ਇਹਦੇ ਵਿੱਚ ਮਲਾਈ ਦੇ 2 ਤੋਂ 3 ਚਮਚ ਪਾਵਾਂਗੇ। ਇਹਨਾਂ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਜੀ। ਹਾਂਜੀ, ਹੁਣ 15 ਤੋਂ 20 ਮਿੰਟ ਤੱਕ ਸਬਜ਼ੀ ਨੂੰ ਪੱਕਣ ਦਿਓ। ਹਾਂਜੀ, ਹੁਣ ਆਪਾਂ ਲੋ ਫਲੇਮ ਕਰਕੇ ਉੱਪਰੋਂ ਢੱਕ ਦਾਂਗੇ ਸਬਜ਼ੀ ਨੂੰ। ਹਾਂਜੀ, ਹੁਣ ਆਪਾਂ ਇੱਕ ਸਾਈਡ 'ਤੇ ਪਨੀਰ ਕੱਟ ਲਵਾਂਗੇ। ਧਨੀਏ ਨੂੰ ਬਰੀਕ ਬਰੀਕ ਕੱਟ ਲਓ। ਪਨੀਰ ਦੀ ਸਲਾਈਸਿਸ ਆਪਾਂ ਸਬਜ਼ੀ ਵਿੱਚ ਪਾਵਾਂਗੇ। ਹਾਂਜੀ, 2 ਤੋਂ 3 ਮਿੰਟ ਤੱਕ ਪਨੀਰ ਨੂੰ ਮਟਰਾਂ ਦੇ ਨਾਲ ਪੱਕਣ ਦਿਓ। ਪਨੀਰ ਥੋੜ੍ਹਾ ਜਿਹਾ ਆਪਾਂ ਕ੍ਰਸ਼ ਕਰਕੇ ਪਾਵਾਂਗੇ ਜੀ ਵਿੱਚ ਭੋਰ ਕੇ। ਇਹਨਾਂ ਟੇਸਟ ਬਹੁਤ ਵਧੀਆ ਆਉਂਦਾ ਜੀ ਪਨੀਰ ਦਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰਾਂਗੇ ਜੀ। ਆਪਣੀ ਸਬਜ਼ੀ ਬਣ ਕੇ ਰੈਡੀ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰਨਾ ਜੀ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।
Amazing!